ਜਦੋਂ ਤਾਂ ਅਸੀਂ ਕੋਈ ਗੱਲ ਕਰਦੇ ਆ, ਉਦੋਂ ਬੜੀ ਲੋਕਾਂ ਨੂੰ ਤਕਲੀਫ ਹੁੰਦੀ ਸੀ, ਗਾਲਾਂ ਕੱਢਦੇ ਸੀ, ਇਹ ਵੋ। ਹੁਣ ਵੈਸੇ ਕੱਲ੍ਹ ਦੇ ਪ੍ਰੋਗਰਾਮ 'ਚ ਗੱਲ ਕਰਾਂਗੇ, ਭਾਈ ਖੰਡਾ ਜੀ ਜਿੱਦੇ ਇੰਗਲੈਂਡ ਦੇ ਵਿੱਚ, ਜਿਨ੍ਹਾਂ ਨੂੰ ਪਤਾ ਨਹੀਂ ਉਹਨਾਂ ਨੂੰ ਕੁਛ ਖਵਾ ਦਿੱਤਾ, ਉਹਨਾਂ ਦੇ ਮਾਤਾ ਜੀ ਕਹਿਣ ਦੇ ਮੁਤਾਬਕ ਉਹਨਾਂ ਨੂੰ ਜ਼ਹਿਰ ਦਿੱਤਾ ਗਿਆ, ਭਾਰਤ ਸਰਕਾਰ ਵੱਲੋਂ ਉਹਨਾਂ ਨੂੰ ਮਰਵਾ ਦਿੱਤਾ ਗਿਆ। ਚਲੋ ਆਪਾਂ ਮੰਨ ਲੈਂਦੇ ਹਾਂ ਭਾਰਤ ਸਰਕਾਰ ਨੇ ਮਰਵਾਇਆ। ਉਹਨਾਂ ਦੇ ਮਾਤਾ ਜੀ ਸ਼ਰੇਆਮ ਸਟੇਜ ਤੇ ਖੜ੍ਹ ਕੇ ਅੰਮ੍ਰਿਤਪਾਲ ਬਾਰੇ ਗੱਲ, ਇਹ ਗੁੰਮ ਹੋ ਗਏ ਹੁਣ ਜਿਹੜੇ ਸਾਨੂੰ ਗਾਲਾਂ ਕੱਢਦੇ ਸੀ। ਜੇ ਅੱਜ ਅਸਲੀਅਤ ਸਾਹਮਣੇ ਆ ਜਾਂਦੀ ਫਿਰ ਗੁੰਮ ਹੋ ਜਾਂਦੇ ਆ, ਫਿਰ ਚੁੱਪ ਹੋ ਜਾਂਦੇ ਆ। ਇੱਦਾਂ ਹੀ ਜਿਸ ਦਿਨ Amritpal Singh ਨੇ ਸ਼ਰੇਆਮ ਟੀਵੀ ਪ੍ਰੋਗਰਾਮ ਦੇ ਉੱਪਰ ਕਿਹਾ ਵੀ ਉਹਨਾਂ ਦਾ ਰਿਸ਼ਤਾ ਪਵਿੱਤਰ ਸੀਗਾ ਦੀਪ ਸਿੱਧੂ ਦਾ ਤੇ ਰੀਨਾ ਰਾਏ ਦਾ, ਉਦੋਂ ਕੋਈ ਨਹੀਂ ਕੁਛ ਕਿਹਾ। ਜਦੋਂ ਅਸੀਂ ਕਹਿੰਦੇ ਸਾਨੂੰ ਗਾਲਾਂ ਕੱਢਦੇ ਉਹੀ ਬੰਦੇ, ਤੇ ਉਹ ਫੋਟੋ ਅੰਮ੍ਰਿਤਪਾਲ ਦੀਆਂ ਵੀ ਲਾਈ ਫਿਰਦੇ ਆ ਤੇ ਦੀਪ ਸਿੱਧੂ ਦੀਆਂ ਵੀ ਲਾਈ ਫਿਰਦੇ ਆ। ਇਹ ਬੇਈਮਾਨ ਲੋਕ ਨੇ, ਬੇਈਮਾਨਾਂ ਨੂੰ ਪਤਾ ਸਭ ਆ।
ਭਾਈ ਉੱਦਾਂ ਵੀ ਹੈ ਭਾਜੀ।
ਔਰ ਇਹਨਾਂ ਨੂੰ ਭਾਜੀ ਇਹਨਾਂ ਕੋਈ ਇੱਕੋ ਇੱਕ ਆਖਰੀ ਹਥਿਆਰ ਹੁੰਦਾ, ਉਹ ਸਾਡੇ ਤੇ ਨਹੀਂ ਚੱਲਣਾ, ਉਹ ਤੁਸੀਂ ਉਹਨਾਂ ਤੇ ਚਲਾ ਸਕਦੇ ਜਿਹੜੇ ਗੁਰਬਾਣੀ ਤੇ ਨਹੀਂ ਚੱਲਦੇ।
ਹਾਂ ਜੀ
ਵੀ ਗਾਲਾਂ ਕੱਢੋ ਅਗਲੇ ਨੂੰ ਠੋਕ ਕੇ, ਅਗਲਾ ਚੁੱਪ ਕਰ ਜਾਊਗਾ।
ਯਾ ਬਿਲਕੁਲ ਬਿਲਕੁਲ।
ਭਾਈ ਸਾਨੂੰ ਗੁਰੂ ਨੇ ਗੱਲ ਸਿਖਾਈ ਨਹੀਂ। ਜਿਹੜੀ ਸਿੱਖੀ ਸੋਚ ਆ ਉਹ ਓਨਾ ਚਿਰ ਤੁਹਾਡੀ ਡਿਵੈਲਪ ਨਹੀਂ ਹੋ ਸਕਦੀ ਜਿੰਨਾ ਚਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੂਰਾ ਪੜ੍ਹ ਕੇ ਉਹਦਾ ਸਿਧਾਂਤ ਨਾ ਸਮਝ ਲਿਆ।
ਹਾਂਜੀ।
ਅੱਜ ਸਾਡੀ ਕਮਜ਼ੋਰੀ ਇਹ ਆ, ਜਿਹੜੇ ਸਾਡੇ ਮੋਹਰੇ ਲੱਗੇ ਹੋਏ ਲੀਡਰ ਆ, ਮੈਂ ਕੋਈ ਪੰਨੂ ਦੇ ਅਗੇਂਸਟ ਨਹੀਂ, ਮੈਂ ਕੋਈ ਕਿਸੇ ਦੇ ਅਗੇਂਸਟ ਨਹੀਂ, ਅੰਮ੍ਰਿਤਪਾਲ ਦੇ ਅਗੇਂਸਟ ਨਹੀਂ।
ਬਿਲਕੁਲ।
ਸਾਡੀ ਸਿਰਫ ਇਹੀ ਰਿਕੁਐਸਟ ਹੁੰਦੀ ਆ ਸਾਰਿਆਂ ਨੂੰ, ਇਨਕਲੂਡਿੰਗ ਦੀਪ ਸਿੱਧੂ, ਵੀ ਭਾਈ ਤੁਹਾਡੀ ਕੋਈ ਵੀ ਗੱਲ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਤੋਂ ਉਲਟ ਨਹੀਂ ਹੋਣੀ ਚਾਹੀਦੀ, ਤੇ ਜੇ ਤੁਹਾਡੀ ਗੱਲ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਤੋਂ ਉਲਟ ਆ, ਉਹਦਾ ਅਸੀਂ ਵਿਰੋਧ ਕਰਾਂਗੇ, ਕਿਉਂਕਿ ਸਾਡੇ ਵਾਸਤੇ ਸਿਰਫ ਔਰ ਸਿਰਫ ਆਖਰੀ ਸੱਚਾਈ ਜਿਹੜੀ ਆ ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ।
ਬਿਲਕੁਲ।
ਹੁਣ ਜਦੋਂ ਤਾਂ ਅਸੀਂ ਕੋਈ ਗੱਲ ਕਰਦੇ ਆ, ਉਦੋਂ ਬੜੀ ਲੋਕਾਂ ਨੂੰ ਤਕਲੀਫ ਹੁੰਦੀ ਸੀ, ਗਾਲਾਂ ਕੱਢਦੇ ਸੀ, ਇਹ ਵੋ। ਹੁਣ ਵੈਸੇ ਕੱਲ੍ਹ ਦੇ ਪ੍ਰੋਗਰਾਮ 'ਚ ਗੱਲ ਕਰਾਂਗੇ, ਭਾਈ ਖੰਡਾ ਜੀ ਜਿੱਦੇ ਇੰਗਲੈਂਡ ਦੇ ਵਿੱਚ, ਜਿਨ੍ਹਾਂ ਨੂੰ ਪਤਾ ਨਹੀਂ ਉਹਨਾਂ ਨੂੰ ਕੁਛ ਖਵਾ ਦਿੱਤਾ, ਉਹਨਾਂ ਦੇ ਮਾਤਾ ਜੀ ਕਹਿਣ ਦੇ ਮੁਤਾਬਕ ਉਹਨਾਂ ਨੂੰ ਜ਼ਹਿਰ ਦਿੱਤਾ ਗਿਆ, ਭਾਰਤ ਸਰਕਾਰ ਵੱਲੋਂ ਉਹਨਾਂ ਨੂੰ ਮਰਵਾ ਦਿੱਤਾ ਗਿਆ। ਚਲੋ ਆਪਾਂ ਮੰਨ ਲੈਂਦੇ ਹਾਂ ਭਾਰਤ ਸਰਕਾਰ ਨੇ ਮਰਵਾਇਆ। ਉਹਨਾਂ ਦੇ ਮਾਤਾ ਜੀ ਸ਼ਰੇਆਮ ਸਟੇਜ ਤੇ ਖੜ੍ਹ ਕੇ ਅੰਮ੍ਰਿਤਪਾਲ ਬਾਰੇ ਗੱਲ, ਇਹ ਗੁੰਮ ਹੋ ਗਏ ਹੁਣ ਜਿਹੜੇ ਸਾਨੂੰ ਗਾਲਾਂ ਕੱਢਦੇ ਸੀ। ਜੇ ਅੱਜ ਅਸਲੀਅਤ ਸਾਹਮਣੇ ਆ ਜਾਂਦੀ ਫਿਰ ਗੁੰਮ ਹੋ ਜਾਂਦੇ ਆ, ਫਿਰ ਚੁੱਪ ਹੋ ਜਾਂਦੇ ਆ। ਇੱਦਾਂ ਹੀ ਜਿਸ ਦਿਨ Amritpal Singh ਨੇ ਸ਼ਰੇਆਮ ਟੀਵੀ ਪ੍ਰੋਗਰਾਮ ਦੇ ਉੱਪਰ ਕਿਹਾ ਵੀ ਉਹਨਾਂ ਦਾ ਰਿਸ਼ਤਾ ਪਵਿੱਤਰ ਸੀਗਾ ਦੀਪ ਸਿੱਧੂ ਦਾ ਤੇ ਰੀਨਾ ਰਾਏ ਦਾ, ਉਦੋਂ ਕੋਈ ਨਹੀਂ ਕੁਛ ਕਿਹਾ। ਜਦੋਂ ਅਸੀਂ ਕਹਿੰਦੇ ਸਾਨੂੰ ਗਾਲਾਂ ਕੱਢਦੇ ਉਹੀ ਬੰਦੇ, ਤੇ ਉਹ ਫੋਟੋ ਅੰਮ੍ਰਿਤਪਾਲ ਦੀਆਂ ਵੀ ਲਾਈ ਫਿਰਦੇ ਆ ਤੇ ਦੀਪ ਸਿੱਧੂ ਦੀਆਂ ਵੀ ਲਾਈ ਫਿਰਦੇ ਆ। ਇਹ ਬੇਈਮਾਨ ਲੋਕ ਨੇ, ਬੇਈਮਾਨਾਂ ਨੂੰ ਪਤਾ ਸਭ ਆ।
ਭਾਈ ਉੱਦਾਂ ਵੀ ਹੈ ਭਾਜੀ।
ਔਰ ਇਹਨਾਂ ਨੂੰ ਭਾਜੀ ਇਹਨਾਂ ਕੋਈ ਇੱਕੋ ਇੱਕ ਆਖਰੀ ਹਥਿਆਰ ਹੁੰਦਾ, ਉਹ ਸਾਡੇ ਤੇ ਨਹੀਂ ਚੱਲਣਾ, ਉਹ ਤੁਸੀਂ ਉਹਨਾਂ ਤੇ ਚਲਾ ਸਕਦੇ ਜਿਹੜੇ ਗੁਰਬਾਣੀ ਤੇ ਨਹੀਂ ਚੱਲਦੇ।
ਹਾਂ ਜੀ
ਵੀ ਗਾਲਾਂ ਕੱਢੋ ਅਗਲੇ ਨੂੰ ਠੋਕ ਕੇ, ਅਗਲਾ ਚੁੱਪ ਕਰ ਜਾਊਗਾ।
ਯਾ ਬਿਲਕੁਲ ਬਿਲਕੁਲ।
ਭਾਈ ਸਾਨੂੰ ਗੁਰੂ ਨੇ ਗੱਲ ਸਿਖਾਈ ਨਹੀਂ।